ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਮਿਕਸ ਪੰਜਾਬੀ ਚੈਨਲ ਤੇ। ਅੱਜ ਬਣਾਵਾਂਗੇ ਜੀ ਆਪਾਂ ਇੱਕ ਖੰਘ ਲਈ ਦੇਸੀ ਇਲਾਜ। ਇਹ ਖੰਘ ਲਈ ਜਿਹੜੀ ਚੀਜ਼ ਹੈ, ਇਹ ਬਹੁਤ ਹੀ ਸਸਤੀ ਮਿਲ ਜਾਂਦੀ ਹੈ ਤੇ ਜਿੰਨੀ ਮਰਜ਼ੀ ਇਹ ਪੁਰਾਣੀ ਤੋਂ ਪੁਰਾਣੀ ਆਪਾਂ ਨੂੰ ਖਾਂਸੀ ਹੋਵੇ ਤੇ ਬਹੁਤ ਹੀ ਜਲਦ ਆਰਾਮ ਮਿਲਦਾ ਇਹਨੂੰ। ਕਈ ਵਾਰੀ ਕੀ ਹੁੰਦਾ, ਆਪਾਂ ਨੂੰ ਨਾ ਰਾਤ ਨੂੰ ਪੈਣ ਲੱਗੇ ਬਹੁਤ ਜ਼ਿਆਦਾ ਖੰਘ ਆਉਂਦੀ ਆ, ਬਲਗਮ ਵਾਲੀ ਹੁੰਦੀ ਆ, ਬਿਨਾਂ ਬਲਗਮ ਤੋਂ ਜਾਂ ਸੁੱਕੀ ਖੰਘ ਹੁੰਦੀ ਆਪਾਂ ਕਹਿ ਦਿੰਦੇ ਆ। ਤੇ ਇਹ ਬਹੁਤ ਹੀ ਫਾਇਦੇਮੰਦ ਆ, ਬਹੁਤ ਅਸਰਦਾਰ ਦਵਾਈ ਹੈ ਇਹ, ਬਹੁਤ ਜ਼ਿਆਦਾ ਸਸਤੀ ਚੀਜ਼ ਆ। ਤੇ ਇਹਨੂੰ ਬੋਲਦੇ ਆ ਜੀ ਸੁਹਾਗਾ, ਇਹਦਾ ਨਾਂ ਹੈਗਾ ਸੁਹਾਗਾ। ਤੇ ਇਹ ਪੰਸਾਰੀ ਦੀ ਦੁਕਾਨ ਤੋਂ ਮਿਲਦਾ ਆਪਾਂ ਨੂੰ, ਇਹ 5-7 ਰੁਪਈਆਂ ਦਾ ਕਾਫੀ ਸਾਰਾ ਮਿਲ ਜਾਂਦਾ, ਯਾਨੀ ਕਿ ਇਹ 5-7 ਰੁਪਈਆਂ ਦਾ ਹੀ ਮੰਗਾਇਆ ਸੀਗਾ। ਤੇ ਇਹਨੂੰ ਕੀ ਕਰਨਾ ਆਪਾਂ, ਤਵੇ ਦੇ ਉੱਪਰ ਨਾ ਤਵਾ ਲੋਹੇ ਦਾ ਲੈ ਕੇ ਤੇ ਇਹਨੂੰ ਗਰਮ ਕਰਕੇ ਤਵੇ ਨੂੰ ਚੰਗੀ ਤਰ੍ਹਾਂ, ਤੇ ਯਾਨੀ ਕਿ ਆਪਾਂ ਇੱਕ ਡਲੀ ਲੈ ਲਓ ਤੇ ਜਾਂ ਤੁਸੀਂ ਦੋ ਡਲੀਆਂ, ਇਹਨੂੰ ਖਿੱਲ ਕਰਨਾ, ਚੰਗੀ ਤਰ੍ਹਾਂ ਪਕਾ ਲੈਣਾ। ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸੂਗੀ ਵੀ ਕਿਸ ਤਰ੍ਹਾਂ ਇਹਨੂੰ ਖਾਣਾ। ਤੇ ਆਪਾਂ ਬੱਚਿਆਂ ਲਈ, ਬਜ਼ੁਰਗਾਂ ਲਈ, ਜਿਸ ਨੂੰ ਵੀ ਖਾਂਸੀ ਹੋਵੇ, ਬਹੁਤ ਜ਼ਿਆਦਾ ਖਾਂਸੀ ਰਾਤ ਨੂੰ ਛਿੜਦੀ ਆ, ਤੇ ਉਹਨਾਂ ਲਈ ਬਹੁਤ ਹੀ ਫਾਇਦੇਮੰਦ ਆ। ਜਿਵੇਂ ਕਿ ਪਤਾ ਪਹਿਲਾਂ ਵਾਲੇ ਪੁਰਾਣਿਆਂ ਸਮਿਆਂ ਦੇ ਵਿੱਚ ਆਪਣੀਆਂ ਦਾਦੀਆਂ, ਨਾਨੀਆਂ, ਮੰਮੀਆਂ ਆਪਾਂ ਨੂੰ ਇਸ ਤਰ੍ਹਾਂ ਦੀਆਂ ਦਵਾਈਆਂ ਦਿੰਦੀਆਂ ਹੁੰਦੀਆਂ ਸੀ ਘਰ ਦੇ ਵਿੱਚ ਬਣਾ ਕੇ, ਤੇ ਖਾਂਸੀ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਸੀ, ਬਹੁਤ ਜ਼ਿਆਦਾ ਆਰਾਮ ਮਿਲਦਾ ਸੀ। ਅੱਜ ਕੱਲ੍ਹ ਕੀ ਆ, ਆਪਾਂ ਭੁੱਲ ਚੁੱਕੇ ਹਾਂ ਇਸ ਤਰ੍ਹਾਂ ਦੇ ਦੇਸੀ ਇਲਾਜ ਨੂੰ, ਕੁਛ ਆਪਾਂ ਭੁੱਲ ਚੁੱਕੇ ਹਾਂ ਤੇ ਕੁਛ ਮਤਲਬ ਕਿ ਆਪਾਂ ਵਿਸ਼ਵਾਸ ਨਹੀਂ ਕਰਦੇ, ਯਕੀਨ ਨਹੀਂ ਕਰਦੇ ਵੀ ਇਹਦੇ ਨਾਲ ਕੁਛ ਨਹੀਂ ਹੋਣਾ। ਤੇ ਨਹੀਂ ਜੀ, ਇਹ ਬਹੁਤ ਜ਼ਿਆਦਾ ਅਸਰਦਾਰ ਚੀਜ਼ ਆ ਤੇ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ, ਜਿੰਨੀ ਮਰਜ਼ੀ ਖਾਂਸੀ ਹੋਵੇ। ਤੇ ਲਓ ਜੀ, ਆਪਾਂ ਇਹ ਲੋਹੇ ਦਾ ਤਵਾ ਲੈ ਲਿਆ। ਤਵਾ ਜਿਵੇਂ ਆਪਾਂ ਪਰੌਂਠੇ ਬਣਾਉਣਾ, ਰੋਟੀ ਬਣਾਉਣਾ, ਤਵੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਓ। ਸਾਫ਼ ਕਰਨ ਤੋਂ ਬਾਅਦ ਆਪਾਂ ਗੈਸ ਚਾਲੂ ਕਰ ਲਿਆ, ਇਹਨੂੰ ਤਵੇ ਨੂੰ ਕਰ ਲੈਣਾ ਗਰਮ। ਤੇ ਹੁਣ ਆਪਾਂ ਕੀ ਕਰਨਾ, ਇਹਦੇ ਉੱਪਰ ਇੱਕ ਡਲੀ ਰੱਖ ਦਿਓ ਜਾਂ ਤਾਂ ਤੁਸੀਂ ਇਹ ਕਈ ਵਾਰੀ ਤਾਂ ਪੰਸਾਰੀ ਦੀ ਦੁਕਾਨ ਤੋਂ ਮਿਲਦਾ ਇਹ, ਕਈ ਵਾਰੀ ਤਾਂ ਇੱਕ ਡਲੀ ਮਿਲ ਜਾਂਦੀ ਹੈ ਮਤਲਬ, ਤੇ ਇਹ ਥੋੜ੍ਹਾ ਜਿਹਾ ਪੀਸ ਦੇ ਵਿੱਚ ਮਿਲਿਆ ਮੈਨੂੰ, ਟੁੱਟਿਆ ਹੋਇਆ ਮਿਲਿਆ। ਤੇ ਜਿੰਨਾ ਕੁ ਤੁਸੀਂ ਇਹਨੂੰ ਖਿੱਲ ਕਰਨਾ ਚਾਹੁੰਦੇ ਆ, ਤੁਸੀਂ ਦੋ ਪੀਸ ਰੱਖ ਲਓ ਜਾਂ ਤਿੰਨ ਰੱਖ ਲਓ। ਤੁਸੀਂ ਇਹਨੂੰ ਜੇ ਤੁਹਾਨੂੰ ਡਲੀ ਮਿਲੂਗੀ ਤਾਂ ਤੁਸੀਂ ਇਹਨੂੰ ਤੋੜ ਕੇ ਰੱਖ ਲਿਓ। ਤੇ ਇਸ ਤਰ੍ਹਾਂ ਆਪਾਂ ਤਵੇ ਦੇ ਉੱਪਰ ਖਿੱਲ ਕਰਦੇ ਹਾਂ ਜੀ। ਲਓ ਜੀ, ਆਪਾਂ ਇੰਨਾ ਕੁ ਰੱਖ ਲੈਂਦੇ ਹਾਂ। ਇਹ ਨਾ ਜੇ ਆਪਾਂ ਰੱਖਾਂਗੇ ਖਿੱਲ ਕਰਕੇ, ਇਹ ਖਰਾਬ ਨਹੀਂ ਹੁੰਦਾ ਗਾ। ਤੇ ਸਰਦੀ ਸਰਦੀ ਆਪਾਂ ਕਿਸੇ ਵੀ ਡੱਬੀ ਦੇ ਵਿੱਚ ਪਾ ਕੇ ਰੱਖ ਲਓ ਇਹਨੂੰ, ਤੇ ਜਦੋਂ ਵੀ ਆਪਣਾ ਖੰਘ ਹੁੰਦੀ ਆ ਘਰੇ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ, ਤੇ ਉਦੋਂ ਆਪਾਂ ਇਹਨੂੰ ਵਰਤ ਸਕਦੇ ਹਾਂ। ਤੇ ਲਓ ਜੀ, ਮੈਂ ਤਵੇ ਉੱਪਰ ਇਸ ਤਰ੍ਹਾਂ ਰੱਖਤਾ ਤੇ ਹੁਣ ਤੁਸੀਂ ਦੇਖਿਓ ਇਹ ਕਿਸ ਤਰ੍ਹਾਂ ਬਣਾਵਾਂਗੇ ਆਪਾਂ ਇਹਨੂੰ। ਇਹਨੇ ਚੰਗੀ ਤਰ੍ਹਾਂ ਪਿਘਲ ਜਾਣਾ ਉੱਪਰ ਤਵੇ ਦੇ ਉੱਪਰ ਨਾ, ਇਹਨੂੰ ਪਿਘਲ ਜੂਗਾ ਇਹ। ਇੱਕ ਤਾਂ ਹੁੰਦੀ ਆ ਫਟਕੜੀ, ਇਹ ਫਟਕੜੀ ਨਹੀਂ ਹੈਗੀ ਜੀ, ਇਹ ਸੁਹਾਗਾ, ਇਹਨੂੰ ਸੁਹਾਗਾ ਬੋਲਿਆ ਜਾਂਦਾ। ਦੇਖੋ, ਆ ਤਵਾ ਆਪਣਾ ਗੈਸ ਚੱਲੀ ਜਾਂਦਾ, ਤਵਾ ਗਰਮ ਸੀ ਫੁੱਲ ਤੇ ਮੈਂ ਉੱਪਰ ਇਹਨੂੰ ਰੱਖਤਾ। ਤੇ ਹੁਣ ਤੁਸੀਂ ਦੇਖਿਓ, ਕਿਉਂਕਿ ਟਾਈਮ ਤਾਂ ਇਹਨੂੰ ਲੱਗ ਜੂਗਾ ਥੋੜ੍ਹਾ ਜਿਹਾ। ਇਸ ਤਰ੍ਹਾਂ ਹੀ ਲੋਹੇ ਦਾ ਤਵਾ ਤੁਸੀਂ ਲਿਓ ਤੇ ਤਵਾ ਸਾਫ਼ ਕਰ ਲਿਓ ਚੰਗੀ ਤਰ੍ਹਾਂ। ਤੇ ਬਹੁਤ ਹੀ ਵਧੀਆ ਦੇਸੀ ਇਲਾਜ ਆ। ਖਾਂਸੀ ਜਿਹੜੀ ਪੁਰਾਣੀ ਤੋਂ ਪੁਰਾਣੀ ਖੰਘ ਹੁੰਦੀ ਹੈ ਨਾ, ਬਲਗਮ ਵਾਲੀ ਵੀ ਆ, ਤੇ ਉਹ ਵੀ ਇਹ ਸਹੀ ਹੋ ਜਾਂਦੀ ਇਹਦੇ ਨਾਲ।
ਦੇਖੋ ਜਿਵੇਂ ਜਿਵੇਂ ਗਰਮ ਹੋਈ ਜਾਊਗਾ ਤੇ ਉਸ ਤਰ੍ਹਾਂ ਹੀ ਇਹ ਪਿਘਲ ਜਾਣਾ ਇਹਨੇ, ਪਾਣੀ ਦੀ ਤਰ੍ਹਾਂ ਬਣ ਜਾਣਾ। ਜਦੋਂ ਇਹ ਪਿਘਲ ਗਿਆ ਨਾ ਤੇ ਪਾਣੀ ਦੀ ਤਰ੍ਹਾਂ ਬਣ ਜਾਊਗਾ। ਜਿਵੇਂ ਹੁਣ ਮੌਸਮ ਬਦਲ ਗਿਆ, ਖਾਂਸੀ ਹਰ ਇੱਕ ਨੂੰ ਹੋ ਜਾਂਦੀ ਹੈ, ਖੰਘ ਜ਼ੁਕਾਮ ਲੱਗ ਜਾਂਦਾ, ਉਸ ਤੋਂ ਬਾਅਦ ਖੰਘ ਹੋ ਜਾਂਦੀ ਹੈ ਆਪਾਂ ਨੂੰ। ਕਈ ਵਾਰ ਤਾਂ ਕੀ ਹੁੰਦਾ, ਜਿਹੜੀ ਆਪਣੀ ਖੰਘ ਆ ਕਾਫੀ ਵਿਚਰ ਜਾਂਦੀ ਹੈ ਤੇ ਆਪਾਂ ਨੂੰ ਦਵਾਈਆਂ ਲੈ ਕੇ ਵੀ ਆਰਾਮ ਨਹੀਂ ਮਿਲਦਾ। ਆਪਾਂ ਮਹਿੰਗੀਆਂ ਤੋਂ ਮਹਿੰਗੀਆਂ ਦਵਾਈਆਂ ਲੈਂਦੇ ਹਾਂ ਤਾਂ ਵੀ ਆਪਾਂ ਠੀਕ ਨਹੀਂ ਹੁੰਦੇਗੇ। ਤੇ ਇਹ ਜਿਹੜੀ ਛੋਟੀ ਚੀਜ਼ ਹੈ ਤੇ ਬਹੁਤ ਵੱਡਾ ਕੰਮ ਕਰਦੀ ਹੈ ਇਹ। ਆ ਦੇਖੋ ਇਹਦੇ ਉੱਪਰ ਇਸ ਤਰ੍ਹਾਂ ਬੁਲਬੁਲੇ ਜਿਹੇ ਬਣਨ ਲੱਗ ਗਏ ਤੇ ਇਹ ਪਿਘਲ ਜੂਗਾ। ਆ ਦੇਖੋ ਜੀ, ਇਹ ਫੁੱਲ ਚੁੱਕਾ ਹੁਣ। ਇਹ ਜਿਵੇਂ ਆਪਾਂ ਕਹਿੰਦੇ ਖਿੱਲ ਬਣ ਗਈ, ਇਹਦੀ ਖਿੱਲ ਬਣ ਗਈ ਆ। ਤੇ ਪਰ ਹਜੇ ਕੱਚਾ, ਇਹਨੂੰ ਟਾਈਮ ਲੱਗੂਗਾ, ਆਪਾਂ ਛੇੜਨਾ ਨਹੀਂ ਹੈਗਾ। ਆ ਦੇਖੋ, ਇਸ ਤਰ੍ਹਾਂ ਝੱਗ ਬਣ ਜਾਂਦੀ ਇਹਦੀ, ਪਾਣੀ ਦੀ ਤਰ੍ਹਾਂ ਪਿਘਲ ਜਾਂਦਾ ਇਹ ਤੇ ਫੁੱਲ ਕੇ ਇਹ ਵੱਧ ਵੀ ਜਾਂਦਾ। ਜਿਵੇਂ ਆਪਾਂ ਥੋੜਾ ਰੱਖਿਆ ਸੀ ਇਹਦੇ ਉੱਪਰ ਤੇ ਫੁੱਲ ਕੇ ਕਾਫੀ ਬਣ ਜਾਂਦਾ। ਆ ਦੇਖੋ, ਇਸ ਤਰ੍ਹਾਂ ਪਾਣੀ ਦੀ ਤਰ੍ਹਾਂ ਇਹਨੇ ਬਣ ਬਣ ਕੇ ਨਾ ਖਿੱਲ ਹੋ ਜਾਣਾ। ਦੇਖੋ, ਇਸ ਤਰ੍ਹਾਂ ਹੀ ਆਪਾਂ ਪਕਾਈ ਜਾਣਾ। ਜਿਵੇਂ ਇਹਦੀ ਝੱਗ ਜੀ ਬਣਨ ਲੱਗ ਗਈ ਨਾ, ਪਾਣੀ ਦੀ ਤਰ੍ਹਾਂ ਪਤਲਾ ਹੋ ਗਿਆ, ਤੇ ਜਦੋਂ ਇਹ ਆਪਣੇ ਬੰਦ ਹੋ ਜਾਊਗਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੈੱਕ ਕਰਾਂਗੇ ਵੀ ਚੰਗੀ ਤਰ੍ਹਾਂ ਇਹ ਜਿਹੜਾ ਵਧੀਆ ਖਿੱਲ ਹੋ ਜੇ, ਕੱਚਾ ਨਹੀਂ ਰਹਿਣਾ ਚਾਹੀਦਾ ਇਹ, ਚੰਗੀ ਤਰ੍ਹਾਂ ਹੀ ਇਹਨੂੰ ਕਰਨਾ। ਲਓ ਜੀ, ਹੁਣ ਆਪਾਂ ਇਹਨੂੰ ਚੈੱਕ ਕਰਦੇ ਹਾਂ। 5-7 ਮਿੰਟ ਹੋ ਗਿਆ। ਦੇਖੋ, ਆ ਦੋਨੀ ਸਾਈਡਾਂ ਤੋਂ ਪਕਾ ਲਾਂਗੇ ਆਪਾਂ। ਜਿਹੜਾ ਸੁਹਾਗਾ ਆਪਣਾ ਕੱਚਾ ਨਹੀਂ ਰਹਿਣਾ ਚਾਹੀਦਾ। ਮੈਂ ਇਹਨੂੰ ਇਸ ਤਰ੍ਹਾਂ ਖਿੱਲ ਕਰਕੇ ਰੱਖ ਲੂੰਗੀ ਤੇ ਸਰਦੀ ਦੇ ਵਿੱਚ ਆਪਾਂ ਨੂੰ ਲੋੜ ਪੈਂਦੀ ਰਹਿੰਦੀ ਹੈ, ਜਦੋਂ ਖਾਂਸੀ ਹੋ ਗਈ ਤੇ ਉਸ ਟਾਈਮ ਆਪਾਂ ਇਹਨੂੰ ਲੈ ਸਕਦੇ ਹਾਂ। ਸਰਦੀ ਸਰਦੀ ਇਹ ਖਰਾਬ ਨਹੀਂ ਹੁੰਦਾ ਬਿਲਕੁਲ ਵੀ। ਲਓ ਜੀ, ਮੈਂ ਦੂਸਰੀ ਸਾਈਡ ਵੀ ਕਰਤੀ ਇਹਦਾ ਜਿਹੜਾ ਆਪਣਾ ਚੰਗੀ ਤਰ੍ਹਾਂ ਪੱਕ ਜੇ। ਬਸ ਤੁਸੀਂ ਇਹੀ ਧਿਆਨ ਰੱਖੋ ਵੀ ਇਹ ਨਾ ਕੱਚਾ ਨਾ ਰਵੇ, ਪੱਕਣਾ ਚਾਹੀਦਾ ਇਹਨੂੰ।
ਤੇ ਗੈਸ ਆਪਣਾ ਚੱਲੀ ਜਾਂਦਾ ਹਜੇ, ਗੈਸ ਆਪਾਂ ਬੰਦ ਨਹੀਂ ਕਰਨਾ। 7 ਤੋਂ 8 ਮਿੰਟ ਇਹਨੂੰ ਇਸ ਤਰ੍ਹਾਂ ਹੀ ਪਕਾਵਾਂਗੇ ਆਪਾਂ। ਚੰਗੀ ਤਰ੍ਹਾਂ ਭੁਰਨ ਲੱਗ ਜੂਗਾ ਜਦੋਂ ਆਪਾਂ ਇਹਨੂੰ ਨੱਪਾਂਗੇ ਨਾ। ਲਓ ਜੀ, ਸੁਹਾਗਾ ਜਿਹੜਾ ਆਪਣਾ ਖਿੱਲ ਹੋ ਗਿਆ ਚੰਗੀ ਤਰ੍ਹਾਂ। ਦੇਖੋ, ਇਹਦੀਆਂ ਖਿੱਲਾਂ ਬਣ ਗਈਆਂ ਤੇ ਚੰਗੀ ਤਰ੍ਹਾਂ ਪੱਕ ਗਿਆ, ਤੇ ਜਿਹੜਾ ਇਹ ਪਾਣੀ ਜਿਹਾ ਛੱਡਦਾ ਸੀ ਨਾ, ਤਾਂ ਬਿਲਕੁਲ ਸਹੀ ਹੋ ਗਿਆ, ਜਿਹੜੇ ਬੁਲਬੁਲੇ ਜਿਹੇ ਬਣਦੇ ਸੀਗੇ, ਤੇ ਚੰਗੀ ਤਰ੍ਹਾਂ ਖਿੱਲ ਹੋ ਗਿਆ। ਤੇ 10 ਮਿੰਟ ਦੇ ਨੇੜੇ ਲੱਗ ਗਏ, 9-10 ਮਿੰਟ, ਤੇ ਗੈਸ ਆਪਾਂ ਕਰ ਦਿੰਦੇ ਬੰਦ ਤੇ ਥੋੜਾ ਜਿਹਾ ਇਹਨੂੰ ਕਰਾਂਗੇ ਠੰਡਾ। ਆ ਦੇਖੋ, ਇਹ ਉਬਲਣੋਂ ਜੇ ਹਟ ਗਿਆ, ਜਿਵੇਂ ਪਾਣੀ ਦੇ ਤਰ੍ਹਾਂ ਪਿਘਲ ਗਿਆ ਸੀ ਤੇ ਉਬਲਦਾ ਜਿਹਾ ਸੀ, ਇਸ ਤਰ੍ਹਾਂ ਹਟ ਗਿਆ ਤੇ ਚੰਗੀ ਤਰ੍ਹਾਂ ਇਹ ਬਣ ਗਿਆ ਜਿਹੜਾ। ਤੇ ਹੁਣ ਆਪਾਂ ਥੋੜਾ ਜਿਹਾ ਇਹਨੂੰ ਠੰਡਾ ਕਰ ਲੈਂਦੇ ਹਾਂ। ਲਓ ਜੀ, ਠੰਡਾ ਹੋ ਗਿਆ ਹੁਣ ਥੋੜਾ ਜਿਹਾ ਇਹ। ਤੇ ਜੇ ਤੁਸੀਂ ਚਾਹੋ ਤਾਂ ਇਹਨੂੰ ਇਸ ਤਰ੍ਹਾਂ ਕੋਈ ਵੇਲਣੇ ਨਾਲ ਲੈ ਕੇ ਨਾ, ਵੇਲਣੇ ਦੇ ਨਾਲ, ਕਿਸੇ ਚੀਜ਼ ਦੇ ਨਾਲ, ਤੇ ਇਸ ਨੂੰ ਭੰਨ ਸਕਦੇ ਆ, ਭੰਨ ਕੇ ਇਹਦਾ ਪਾਊਡਰ ਬਣਾ ਸਕਦੇ ਆ। ਤੇ ਜੇ ਤੁਸੀਂ ਨਾ, ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਰੱਖ ਦਿਓ ਤੇ ਜਿੰਨਾ ਕੁ ਆਪਾਂ ਨੂੰ ਜ਼ਰੂਰਤ ਆ ਤੇ ਓਨਾ ਕੁ ਆਪਾਂ ਇਹਦਾ ਪਾਊਡਰ ਬਣਾਵਾਂਗੇ। ਆ ਦੇਖੋ, ਆਪਾਂ ਇੰਨਾ ਕੁ ਕੌਲੀ ਦੇ ਵਿੱਚ ਪਾਇਆ ਤੇ ਇਹਨੂੰ ਇਸ ਤਰ੍ਹਾਂ ਚਮਚੇ ਦੇ ਨਾਲ ਨੱਪ ਲਾਂਗੇ। ਜੇ ਤੁਸੀਂ ਚਾਹੋ ਤਾਂ ਤਵੇ ਦੇ ਉੱਪਰ ਹੀ ਕਿਸੇ ਵੇਲਣੇ ਦੇ ਨਾਲ ਨਾ ਚੰਗੀ ਤਰ੍ਹਾਂ ਪਾਊਡਰ ਬਣਾ ਲਿਓ ਇਹਦਾ। ਲਓ ਜੀ, ਆਪਾਂ ਇਹਨੂੰ ਇਸ ਤਰ੍ਹਾਂ ਪਾਊਡਰ ਬਣਾ ਲਿਆ, ਭੰਨ ਲਿਆ ਚਮਚੇ ਦੇ ਨਾਲ। ਤੇ ਹੁਣ ਤੁਹਾਨੂੰ ਦੱਸਦੇ ਹਾਂ, ਬਣ ਗਿਆ ਆਪਣਾ, ਤਿਆਰ ਹੋ ਗਿਆ। ਤੇ ਹੁਣ ਤੁਹਾਨੂੰ ਖਾਣ ਦਾ ਤਰੀਕਾ ਦੱਸਦੇ ਹਾਂ। ਦੇਖੋ, ਆਪਾਂ ਤੀਜਾ ਕੁ ਹਿੱਸਾ ਲੈ ਲਿਆ ਚਮਚੇ ਦਾ, ਜਿਵੇਂ ਚਮਚਾ ਛੋਟਾ ਆਪਣਾ ਖਾਣੇ ਵਾਲਾ, ਇਹਦਾ ਤੀਜਾ ਕੁ ਹਿੱਸਾ ਇਹ ਲਿਆ ਤੇ ਆਪਾਂ ਕੌਲੀ 'ਚ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਪਾਊਡਰ ਬਣਾ ਲਾਂਗੇ। ਤੁਸੀਂ ਵੀ ਰੱਖ ਵੀ ਸਕਦੇ ਆ ਪਾਊਡਰ ਬਣਾ ਕੇ ਵੀ, ਇਸ ਤਰ੍ਹਾਂ ਚੰਗੀ ਤਰ੍ਹਾਂ ਡੱਬੀ ਦੇ ਵਿੱਚ ਪਾ ਕੇ ਰੱਖ ਸਕਦੇ ਆ। ਲਓ ਜੀ, ਆਪਾਂ ਇਹਨੂੰ ਇੰਨੇ ਕੁ ਨੂੰ ਪਾਊਡਰ ਬਣਾ ਲਿਆ, ਇਸ ਚਮਚੇ ਦਾ ਤੀਜਾ ਹਿੱਸਾ। ਤੇ ਇਧਰ ਆਪਾਂ ਸ਼ਹਿਦ ਲੈ ਲਿਆ, ਇੱਕ ਚਮਚਾ ਆਪਾਂ ਸ਼ਹਿਦ ਦਾ ਲਵਾਂਗੇ। ਤੇ ਜਿੰਨਾ ਆਪਾਂ ਪਾਊਡਰ ਬਣਾ ਕੇ ਰੱਖਿਆ ਸੀ, ਇੱਕ ਚਮਚੇ ਸ਼ਹਿਦ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਤੁਸੀਂ ਜ਼ਿਆਦਾ ਵੀ ਸ਼ਹਿਦ ਪਾ ਸਕਦੇ ਇਹਦੇ ਵਿੱਚ, ਸ਼ਹਿਦ ਜਿਹੜਾ ਵਧੀਆ ਹੋਵੇ ਆਪਣਾ। ਜੇ ਦੇਸੀ ਮਿਲ ਜੇ ਆਪਾਂ ਨੂੰ ਛੋਟੀ ਮੱਖੀ ਦਾ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ। ਲਓ ਜੀ, ਆਪਾਂ ਇਸ ਤਰ੍ਹਾਂ ਮਿਕਸ ਕਰਕੇ ਇਹਨੂੰ ਤੇ ਇਹਨੂੰ ਆਪਾਂ ਖਾਣਾ, ਜਿਵੇਂ ਹੁਣ ਆਪਾਂ ਵੱਡੇ ਬਜ਼ੁਰਗਾਂ ਤੇ ਇਸ ਨੂੰ ਆਪਾਂ ਵੱਡੇ ਬਜ਼ੁਰਗ ਖਾ ਸਕਦੇ ਹਾਂ, ਮਤਲਬ ਅੱਧੇ ਤੋਂ ਜਿਹੜਾ ਆਪਣਾ ਤੀਜਾ ਹਿੱਸਾ ਚਮਚੇ ਦਾ ਲਿਆ ਸੀਗਾ, ਇਹ ਚਮਚਾ ਤੀਜੇ ਹਿੱਸੇ ਦਾ ਇੱਕ ਚਮਚਾ ਸ਼ਹਿਦ ਦਾ ਪਾ ਕੇ ਇਹਨੂੰ ਮਿਕਸ ਕਰਕੇ ਆਪਾਂ ਵੱਡੇ ਇਨਸਾਨ ਲੈ ਸਕਦੇ ਹਾਂ, ਬਜ਼ੁਰਗ ਯਾਨੀ ਕਿ।
ਤੇ ਜਿਵੇਂ ਕਿ 40, 35, 30 ਸਾਲ ਦੇ, 50 ਸਾਲ ਦੇ ਆਪਾਂ ਇਸ ਨੂੰ ਇੰਨਾ ਕੁ ਲੈ ਸਕਦੇ ਹਾਂ। ਪਤਾ ਇਹਨੂੰ ਖਾਣ ਤੋਂ ਬਾਅਦ ਪਹਿਲਾਂ ਆਪਾਂ ਖਾਣਾ ਖਾਣਾ ਰਾਤ ਦੇ ਟਾਈਮ ਤੇ ਰੋਟੀ ਖਾ ਕੇ, ਰੋਟੀ ਖਾਣ ਤੋਂ ਬਾਅਦ ਇਸ ਨੂੰ ਆਪਾਂ ਕਿਸੇ ਤਰੀਕੇ ਨਾਲ ਤੁਸੀਂ ਚਮਚੇ ਦੇ ਨਾਲ ਚੱਟ ਲਓ ਜਾਂ ਤੁਸੀਂ ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ ਤੁਸੀਂ ਖਾਣਾ ਇੱਕਦਮ ਖਾ ਲਓ। ਤੇ ਇਸ ਨੂੰ ਖਾ ਕੇ ਤੇ ਇਸ ਦੇ ਉੱਪਰ ਨਾ ਗਰਮ ਤੁਸੀਂ ਚਾਹ ਪੀ ਲਿਓ। ਤੇ ਤੁਸੀਂ ਜੇ 3 ਤੋਂ 4 ਦਿਨ ਇਹਨੂੰ ਇਸ ਤਰ੍ਹਾਂ ਲਓਗੇ ਤਾਂ ਤੁਹਾਨੂੰ ਜਿੰਨੀ ਵੀ ਖਾਂਸੀ ਹੋਊਗੀ, ਪੁਰਾਣੀ ਤੋਂ ਪੁਰਾਣੀ ਖਾਂਸੀ ਜਿਹੜੀ ਖੰਘ ਆਪਣੀ ਖਤਮ ਹੋ ਜਾਣੀ ਹੈ ਤੇ ਬਲਗਮ ਵੀ ਆਪਣੀ ਇਸ ਨਾਲ ਪੱਟੀ ਜਾਣੀ ਹੈ, ਨਿਕਲ ਜਾਣੀ ਹੈ। ਯਾਨੀ ਕਿ ਜੇ ਆਪਾਂ ਦੇਣਾ ਬੱਚੇ ਨੂੰ, ਮੰਨ 10 ਕੁ ਸਾਲ ਦੇ ਬੱਚੇ ਨੂੰ ਦੇਵਾਂਗੇ ਤੇ ਇਸ ਤੋਂ ਤੁਸੀਂ ਅੱਧਾ ਦੇ ਦਿਓ। ਜਿਵੇਂ ਤੁਹਾਨੂੰ ਮੈਂ ਦੱਸਿਆ, ਪੌਣਾ ਚਮਚਾ ਆਪਾਂ ਲਿਆ ਸੀਗਾ ਸੁਹਾਗੇ ਦਾ ਤੇ ਇੱਕ ਚਮਚਾ ਸ਼ਹਿਦ ਦਾ ਲਿਆ ਸੀ। ਤੁਸੀਂ 10 ਸਾਲ ਦੇ ਬੱਚੇ ਨੂੰ ਇਸ ਤੋਂ ਅੱਧਾ ਦੇ ਦਿਓ ਤੇ ਜੇ ਤੁਸੀਂ ਉਸ ਤੋਂ ਵੀ ਛੋਟੇ ਨੂੰ ਦਿਓਗੇ ਤੇ ਉਸ ਤੋਂ ਵੀ ਅੱਧਾ ਦੇ ਦਿਓ, ਮਤਲਬ ਕਿ ਚੌਥਾ ਹਿੱਸਾ ਤੁਸੀਂ ਇਸ ਤਰ੍ਹਾਂ ਦੇ ਦਿਓ। ਤੇ ਬੱਚੇ ਨੂੰ ਵੀ ਤੁਸੀਂ ਗਰਮ ਚਾਹ ਜਾਂ ਦੁੱਧ ਵੀ ਕੁਛ ਵੀ ਪਿਆਇਓ, ਫੇਰ ਦਿਓ। ਉਸ ਤੋਂ ਬਾਅਦ ਪਾਣੀ ਨਾ ਪੀਓ ਘੰਟਾ। ਤੇ ਫੇਰ ਜਿਹੜਾ ਇਹ ਸੁਹਾਗਾ ਆਪਾਂ ਨੂੰ ਬਹੁਤ ਜ਼ਿਆਦਾ ਅਸਰਦਾਰ ਆ ਤੇ ਦੇਸੀ ਇਲਾਜ ਆਪਣਾ, ਤੇ ਸਿਰਫ 5-4 ਰੁਪਈਆਂ ਦੀ ਚੀਜ਼ ਆ, 5-4 ਦੇ ਵੀ ਲੱਗੇ, ਜਿਵੇਂ ਸਾਰੇ ਆਪਣੇ ਕੋਲੇ 5 ਕੁ ਰੁਪਈਆਂ ਦਾ ਸੀ ਤੇ ਆਪਾਂ ਉਹਦੇ ਵਿੱਚੋਂ ਮਤਲਬ ਕਿ ਤਿੰਨ ਹਿੱਸੇ ਰੱਖ ਲਿਆ ਤੇ ਦੋ ਤਿੰਨ ਪੀਸ ਹੀ ਚਾਰ ਜਿਹੜੇ ਆਪਣੇ ਤਵੇ ਤੇ ਰੱਖੇ ਸੀ ਤੇ ਇੰਨਾ ਸਾਰਾ ਬਣ ਗਿਆ। ਇਹ ਆਪਾਂ ਨੂੰ ਸਾਰੀ ਸਰਦੀ ਕੰਮ ਆਊਗਾ, ਕਿਉਂਕਿ ਆਪਣਾ ਇਹਨੂੰ ਕੀ ਕਰਨਾ, ਕਿਸੇ ਡੱਬੀ ਲੈ ਲੈਣੀ ਆ ਕੋਈ ਵੀ, ਤੁਸੀਂ ਇਸ ਤਰ੍ਹਾਂ ਦੀ ਡੱਬੀ ਲੈ ਲਿਓ ਤੇ ਕਾਗਜ਼ ਦੇ ਵਿੱਚ ਪਾ ਕੇ ਕਿਸੇ ਦੇ ਤੇ ਡੱਬੀ ਬੰਦ ਕਰਕੇ ਰੱਖ ਦਿਓ। ਜਦੋਂ ਵੀ ਤੁਹਾਨੂੰ ਲੋੜ ਪਊਗੀ ਤੇ ਤੁਸੀਂ ਇਹਨੂੰ ਵਰਤ ਸਕਦੇ ਆ। ਆ ਦੇਖੋ, ਆਪਾਂ ਇਸ ਤਰ੍ਹਾਂ ਭੰਨ ਕੇ ਵੀ ਰੱਖ ਸਕਦੇ ਆ, ਇਸ ਦਾ ਪਾਊਡਰ ਬਣਾ ਸਕਦੇ ਸਾਰੇ ਦਾ ਹੀ ਤੁਸੀਂ, ਤੇ ਨਹੀਂ ਤੁਸੀਂ ਨਾਲ ਦੀ ਨਾਲ ਵੀ ਇਹਨੂੰ ਭੰਨ ਕੇ ਖਾ ਸਕਦੇ ਆ। ਇਹ ਬਹੁਤ ਹੀ ਅਸਰਦਾਰ ਚੀਜ਼ ਹੈ ਜੀ। ਜੇ ਅੱਜ ਦੀ ਵੀਡੀਓ ਤੁਹਾਡੇ ਪਸੰਦ ਆਈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਜੇ ਤੁਹਾਨੂੰ ਕਿਸੇ ਗੱਲ ਦਾ ਨਾ ਵੀ ਪਤਾ ਹੋ, ਤੁਸੀਂ ਸਾਨੂੰ ਕਮੈਂਟ ਵਿੱਚ ਪੁੱਛ ਸਕਦੇ ਹੋ। ਤੇ ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।